ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਗਾਨੀ ਨਿਸ਼ਾਨੀ ਮੇਰੇ ਢੋਲ ਦੀ ਨੀ, ਜਿਹੜੀ ਦੁੱਖੜੇ ਦਿਲਾਂ ਦੇ ਖੋਲਦੀ ਨੀ, ਜਿਹੜੀ ਦੁੱਖੜੇ ਦਿਲਾਂ ਦੇ ਖੋਲਦੀ ਨੀ, ਜਿਹੜੀ ਦੁੱਖੜੇ ਦਿਲਾਂ ਦੇ ਖੋਲਦੀ ਨੀ। ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ, ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ, ਇਕੋ ਤਾ ਬਾਟੀ ਮੇਰੀ ਸੱਸ ਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇਕੋ ਤਵੀਤ ਉਹਦੇ ਗਲ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।